ਮਹਾਰਿਸ਼ੀ ਵਾਲਮੀਕ ਜੀ, ਜਿਹੜਾ ਹੁਣ ਅੰਮ੍ਰਿਤਸਰ ਏਰੀਆ ਹੈ, ਇੱਥੇ ਜੰਗਲ ਹੁੰਦਾ ਸੀ, ਇੱਥੇ ਉਹਨਾਂ ਦਾ ਤਪੋ ਸਥਾਨ ਸੀ, ਇੱਥੇ ਉਹਨਾਂ ਦੀ ਕੁਟੀਆ ਸੀ। ਲਵ ਤੇ ਕੁਸ਼ ਦਾ ਜਨਮ ਇੱਥੇ ਹੋਇਆ। ਲਵ ਤੇ ਕੁਸ਼ ਦੀ ਧਰਤੀ ਪੰਜਾਬ ਹੈ, ਇੱਥੇ ਹੀ ਉਹ ਜਵਾਨ ਹੋਏ, ਇੱਥੋਂ ਦਾ ਪਾਣੀ ਪੀਤਾ, ਇੱਥੋਂ ਦਾ ਅੰਨ ਖਾਧਾ, ਇੱਥੋਂ ਦੀ ਬੋਲੀ ਬੋਲੀ। ਮੇਰੇ ਮਨ 'ਚ ਬਚਪਨ 'ਚ ਇਹ ਆਉਂਦਾ ਹੁੰਦਾ ਸੀ ਕਿ ਭਗਵਾਨ ਰਾਮਚੰਦਰ ਦਾ ਅਸ਼ਵਮੇਧ ਦਾ ਘੋੜਾ ਪਕੜਨ ਵਾਲੇ ਇਹ ਦੋ ਪੰਜਾਬੀ ਸਨ, ਜਿਨ੍ਹਾਂ ਚੋਂ ਇੱਕ ਨੇ ਲਾਹੌਰ ਵਸਾਇਆ, ਦੂਸਰੇ ਨੇ ਕਸੂਰ ਵਸਾਇਆ। ਇਹ ਸਾਡੀ ਵਿਰਾਸਤ ਹੈ। ਤੇ ਦੂਜੀ ਗੱਲ ਆਪਾਂ ਕਰੀਏ ਮਹਾਭਾਰਤ ਦੀ। ਮਹਾਭਾਰਤ ਦਾ ਯੁੱਧ ਕੁਰੂਕਸ਼ੇਤਰ ਹੋਇਆ ਤੇ ਕੁਰੂਕਸ਼ੇਤਰ ਪੰਜਾਬ ਦਾ ਹਿੱਸਾ ਸੀ। ਦਿੱਲੀ ਪੰਜਾਬ ਉੱਨੀ ਸੌ ਸੰਤਾਲੀ ਤੱਕ ਦਿੱਲੀ ਇੱਕ ਜ਼ਿਲ੍ਹਾ ਸੀ ਜਿਹੜਾ ਅੰਬਾਲਾ ਡਿਵੀਜ਼ਨ 'ਚ ਪੈਂਦਾ ਸੀ। ਤੁਸੀਂ ਕਦੀ ਫੋਟੋ ਦੇਖੋ, ਜਦੋਂ ਉੱਨੀ ਸੌ ਸੰਤਾਲੀ ਪੰਦਰਾਂ ਅਗਸਤ 'ਚ ਪਹਿਲੀ ਵਾਰ ਪੰਡਿਤ ਜਵਾਹਰ ਲਾਲ ਨਹਿਰੂ ਤਿਰੰਗਾ ਲਹਿਰਾ ਰਹੇ ਨੇ ਲਾਲ ਕਿਲ੍ਹੇ ਤੇ, ਉਹਨਾਂ ਤੋਂ ਰਤਾ ਕੁ ਪਿੱਛੇ ਹਟ ਕੇ ਇੱਕ ਕਲੀਨ ਸ਼ੇਵਨ ਜਵਾਨ ਖਲੋਤਾ ਹੈ, ਉਹਨਾਂ ਤੋਂ ਲੰਮਾ ਹੈ, ਉਹ ਡਾਕਟਰ ਮਹਿੰਦਰ ਸਿੰਘ ਰੰਧਾਵਾ ਨੇ। ਦਿੱਲੀ ਦੇ ਡਿਪਟੀ ਕਮਿਸ਼ਨਰ ਹੁੰਦੇ ਸੀ ਉਹ। ਦਿੱਲੀ ਇੱਕ ਜ਼ਿਲ੍ਹਾ ਸੀ। ਤੋਂ ਕੁਰੂਕਸ਼ੇਤਰ ਦੇ ਮੈਦਾਨ ਮਹਾਭਾਰਤ ਦਾ ਯੁੱਧ ਹੋਇਆ, ਮਹਾਭਾਰਤ ਦਾ ਗ੍ਰੰਥ ਇੱਥੇ ਰਚਿਆ ਗਿਆ, ਗੀਤਾ ਦਾ ਪ੍ਰਕਾਸ਼ ਹੋਇਆ। ਇਹ ਗ੍ਰੰਥ ਕਿਹੋ ਜਿਹੇ ਸਨ, ਆਪਾਂ ਇਹਨਾਂ ਨੂੰ ਕਿਵੇਂ ਟਰੀਟ ਕਰਨਾ ਹੈ, ਉਹ ਵਾਕ ਮੈਂ ਤੁਹਾਨੂੰ ਸੁਣਾਉਣਾ ਗੀਤਾ ਬਾਬਤ। ਕੌਰਵ ਖਤਮ, ਪਾਂਡਵ ਰਾਜ ਕਰਨ ਲੱਗੇ। ਭਗਵਾਨ ਕ੍ਰਿਸ਼ਨ ਤੇ ਅਰਜਨ ਮਹਿਲ 'ਚ ਬੈਠੇ ਗੱਲਾਂ ਕਰ ਰਹੇ ਸਨ। ਅਰਜਨ ਨੇ ਪੁੱਛਿਆ, ਅਰਜਨ ਨੇ ਬੇਨਤੀ ਕੀਤੀ, ਮਹਾਰਾਜ ਜਦੋਂ ਤੁਸੀਂ ਗੀਤਾ ਉਚਾਰੀ ਸੀ ਉਦੋਂ ਮੈਂ ਯੁੱਧ ਦੇ ਮੈਦਾਨ 'ਚ ਸੀ, ਉਤੇਜਨਾ 'ਚ ਸੀ, ਗੁੱਸੇ 'ਚ ਸੀ, ਕਈ ਵਾਕ ਮੈਨੂੰ ਸਮਝ 'ਚ ਨਹੀਂ ਆਏ, ਕੁਛ ਸ਼ਲੋਕ ਮੈਂ ਭੁੱਲ ਗਿਆ ਹਾਂ, ਕਿਰਪਾ ਕਰੋ ਇੱਕ ਵਾਰ ਫਿਰ ਗੀਤਾ ਦਾ ਉਚਾਰਨ ਕਰੋ, ਮੈਂ ਯਾਦ ਰੱਖਾਂ। ਭਗਵਾਨ ਬੋਲੇ, ਹੇ ਕੁੰਤੀ ਪੁੱਤਰ, ਨਾ ਹੁਣ ਕੁਰੂਕਸ਼ੇਤਰ ਦਾ ਉਹ ਮੈਦਾਨ, ਨਾ ਤੁਸੀਂ ਉਦੋਂ ਵਾਲੇ ਅਰਜਨ, ਨਾ ਅਸੀਂ ਉਦੋਂ ਵਾਲੇ ਭਗਵਾਨ। ਉਹ ਕਰਮਾਂ ਵਾਲੀ ਘੜੀ ਸੰਸਾਰ 'ਚ ਹਜ਼ਾਰਾਂ ਸਾਲਾਂ 'ਚ ਕਿਤੇ ਇੱਕ ਵਾਰੀ ਆਉਂਦੀ ਹੁੰਦੀ ਹੈ। ਗੀਤਾ ਦਾ ਉਚਾਰਨ ਬਾਰ-ਬਾਰ ਨਹੀਂ ਕੀਤਾ ਜਾ ਸਕਦਾ, ਹੁਣ ਭਗਵਾਨ ਵੀ ਨਹੀਂ ਕਰ ਸਕਣਗੇ। ਇਹ ਪਵਿੱਤਰ ਜਾਇਦਾਦ ਤੁਹਾਡੇ ਹਵਾਲੇ ਹੈ, ਸੰਭਾਲ ਕੇ ਰੱਖਿਓ, ਤੁਹਾਡੀ ਤੁਹਾਡਾ ਕਲਿਆਣ ਹੋਵੇਗਾ।